ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣਾ ਭਗਤ ਸਿੰਘ Jagwinder Singh ਸਾਡਾ ਵਲੋਗ, ਤੇ ਅਸੀਂ ਆ ਗਏ ਜੀ ਨਨਕਾਣਾ ਸਾਹਿਬ। ਤੇ ਅਸੀਂ ਹੁਣ ਸਵੇਰ ਸਵੇਰ ਉੱਠ ਕੇ ਛੇ ਵਜੇ ਦਾ ਟਾਈਮ ਆ, ਪੱਠੇ ਪਾਏ ਨੇ ਤੇ ਪਰਾਲੀ ਜਿਹੜੀ ਮਿਕਸ ਕੀਤੀ ਹੈ ਤੇ ਡੰਗਰਾਂ ਨੂੰ ਪਾ ਦਿੱਤੇ ਨੇ। ਇਹ ਵੇਖੋ ਜੀ, ਕੱਟੀ ਹੈ ਗਾਈ ਤੇ ਇਹ ਵੱਛਾ ਤੇ ਇਹ ਬਾਬਾ ਜੀ ਨੇ। ਤੇ ਧੁੰਦ ਬਹੁਤ ਹੀ ਜ਼ਿਆਦਾ ਹੈ ਤੇ ਇਹ ਖੋਤੀ ਹੈ ਜੀ ਅਸੀਂ ਨਵੀਂ ਲਈ ਹੈ। ਤੇ ਹੋਰ ਸਭ ਵਧੀਆ ਹੋਣਗੇ ਆਪਣੇ ਜਿੰਨੇ ਵੀਰ ਭਰਾ ਵੇਖਣ ਵਾਲੇ। Video like, subscribe, follow, share ਜ਼ਰੂਰ ਕਰਿਆ ਕਰੋ। ਤੇ ਇਹ ਨਨਕਾਣਾ ਸਾਹਿਬ ਅਸੀਂ ਤੁਹਾਨੂੰ ਆਪਣਾ ਘਰ ਵੀ ਦਿਖਾਉਂਦੇ ਹਾਂ। ਤੇ ਇਹ ਬਾਬਾ ਜੀ, ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਧੁੰਦ ਧੁੰਦ ਬੜੀ ਹੈ ਬਾਬਾ ਜੀ, ਵੇਖੋ।
ਹਾਂ, ਧੁੰਦ ਬੜੀ ਬੜੀ।
ਤੇ ਕਹਿ ਜੀ ਤੁਹਾਡੀਆਂ ਅਰਦਾਸਾਂ ਨੇ ਇੱਥੇ ਤੱਕ ਅਸੀਂ ਪਹੁੰਚੇ ਹਾਂ। ਆਹ ਗੇਟ ਲੱਗਾ ਜੀ ਤੇ ਇਹ ਜੀ ਇਹ ਇੱਕ ਕਮਰਾ ਬਣਾਇਆ ਤੇ ਕੁਰਸੀਆਂ ਵਗੈਰਾ ਵੇਖੋ ਕਿਵੇਂ ਸੁੱਟੀ ਦੀ। ਉਹ ਵਾਸ਼ਰੂਮ ਅਜੇ ਬਣਦਾ ਪਿਆ ਤੇ ਇਹ ਇੱਥੇ ਬਰਤਨ ਬੁਰਤਨ ਧੋਣੇ ਵਗੈਰਾ, ਮੋਟਰ ਲੱਗੀ ਦੀ ਜੇ। ਤੇ ਇਹ ਸਾਈਡ ਅਸੀਂ ਡੰਗਰ ਪਿੰਡੋਂ ਲਿਆਂਦੇ ਸੀ ਪਰਸੋਂ। ਤੇ ਫਿਰ ਇਹ ਉਹਨਾਂ ਲਈ ਢਾਰਾ ਬਣਾਇਆ ਜੀ, ਢਾਰਾ ਉਹਨਾਂ ਲਈ ਬਣਾ ਲਿਆ। ਇੱਕ ਕਮਰਾ ਹੋਰ ਬਣਾਉਣਾ ਸੀ, ਫਿਰ ਕੰਮ ਰੋਕ ਰੂਕ ਦਿੱਤਾ ਜੀ। ਤੇ ਇਹ ਡੰਗਰਾਂ ਲਈ ਢਾਰਾ ਇੱਥੇ ਬਣਾ ਲਿਆ, ਫਿਰ ਬਾਅਦ ਚ ਬਣਾ ਲਾਂਗੇ ਕਮਰਾ। ਤੇ ਇਹ ਘਰ ਤੁਹਾਡਾ ਕਮੈਂਟਾਂ 'ਚ ਦੱਸਿਓ ਤੁਸੀਂ ਕਿੱਦਾਂ ਦਾ ਲੱਗਾ ਤੁਹਾਨੂੰ। ਤੇ ਮਿੱਟੀ ਵਗੈਰਾ ਵੀ ਅਸੀਂ ਜਿਹੜੀ ਆ ਨਾ ਨਾਲ ਨਾਲ ਪਾਣੀ ਆ ਜੀ ਅਸੀਂ ਕੰਧਾਂ ਦੇ ਪਿਛਲੀ ਸਾਈਡ ਤੇ ਸਾਰਾ। ਅੰਦਰਲੀ ਸਾਈਡ ਤੇ ਨੀਵੀਂ ਕੰਧ ਲੱਗਦੀ ਹੈ, ਮਿੱਟੀ ਪਈ ਆ ਨਾ, ਤੇ ਬਾਹਰਲੀ ਸਾਈਡ ਤੋਂ ਕਾਫੀ ਉੱਚੀ ਲੱਗਦੀ ਹੈ ਕੰਧ। ਤੇ ਹੁਣ ਅਸੀਂ ਸੇਕਣ ਲੱਗੇ ਹਾਂ ਜੀ ਅੱਗ, ਮੈਂ ਤੇ ਬਾਬਾ ਜੀ ਬਾਲ ਕੇ ਇੱਥੇ।
ਯਾਰ ਹੁਣ ਕਰੀਏ।
ਉਹ ਜੀ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਅਸੀਂ ਲਾ ਲਈ ਜੇ ਅੱਗ। ਇਹ ਬਾਬਾ ਜੀ ਬੈਠੇ ਜੇ ਤੇ ਠੰਡ ਬੜੀ ਹੈ, ਧੁੰਦ ਵੀ ਬੜੀ ਨਿਕਲੀ ਦੀ ਹੈ। ਆ ਦੇਖੋ ਜੀ, ਧੁੰਦ ਬਹੁਤ ਹੈ। ਤੇ ਇਹ ਕੱਟੀ ਵੇਖੋ ਸਾਡੇ ਵੱਲ ਵੇਖਦੀ ਵੀ, ਅੱਗ ਸੇਕਦੇ ਪਏ ਨਾ ਇਕੱਲਾ ਹੀ। ਹਾਂਜੀ, ਲਓ ਜੀ, ਲਹਿੰਦੇ ਚੜ੍ਹਦੇ ਪੰਜਾਬ ਵਾਲਿਓ, ਅਸੀਂ ਚੱਲੇ ਆਂ ਜੀ ਨਨਕਾਣਾ ਸਾਹਿਬ। ਅਸੀਂ ਜਾ ਰਹੇ ਆਂ ਆਪਣੇ ਪਿੰਡ ਪੰਜ ਸੌ ਪੈਂਹਠ, ਉੱਥੇ ਲੈਣ ਜਾ ਰਹੇ ਆਂ ਪੱਠੇ। ਇਹ ਸਾਡੀ ਖੋਤੀ ਹੈ ਤੇ ਇਹ ਬਾਬਾ ਜੀ ਬੈਠਾ ਦਾ। ਖੋਤੀ ਜਿਹੜੀ ਆ ਪੂਰੀ ਦੌੜ ਰਹੀ ਹੈ। ਤੇ ਇਹ ਨਨਕਾਣਾ ਸਾਹਿਬ ਦੀਆਂ ਸੜਕਾਂ ਜੇ ਤੇ ਇੱਧਰ ਨਨਕਾਣਾ ਸਾਹਿਬ ਆਉਂਦਾ ਜੇ। ਤੇ ਮੈਂ ਤੇ ਬਾਬਾ ਜੀ ਬਹਿ ਗਏ ਆਂ ਖੋਤੀ ਤੇ, ਤੇ ਅਸੀਂ ਪਿੰਡ ਚੱਲੇ ਆਂ ਪੱਠੇ ਲੈਣ। ਪੱਠੇ ਲਿਆਣੇ ਆ ਤੇ ਤੂੜੀ ਲਿਆਣੀ ਹੈ। ਤੇ ਨਾਲੇ ਹੋਰ ਦੱਸੋ ਤੁਸੀਂ ਸਾਡੇ ਕਮੈਂਟ ਕਰਕੇ, ਖੋਤੀ ਸਾਡੀ ਕਿਵੇਂ ਦੌੜ ਰਹੀ ਆ। ਤੇ ਇਹ ਕਣਕਾਂ ਬੀਜੀ ਦੀਆਂ ਨਨਕਾਣਾ ਸਾਹਿਬ ਤੇ ਇਹ ਸੜਕ ਹੈ, ਤੇ ਗੱਡੀਆਂ ਵਗੈਰਾ ਆਉਂਦੀਆਂ ਜਾਂਦੀਆਂ ਪਈਆਂ ਨੇ। ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਵੀ ਕਣਕ ਹੈ। ਇਹ ਪੈਟਰੋਲ ਪੰਪ ਆ ਗਿਆ ਜੀ ਅੱਗੇ। ਇਹ ਪੈਟਰੋਲ ਪੰਪ ਹੈ ਜੀ ਤੇ ਇਹ ਲੱਗੇ ਦਾ ਖੰਭਾ ਜੀ ਲਾਈਟਾਂ ਲੂਟਾਂ ਦਾ। ਓਕੇ ਹੋ ਗਿਆ, ਤੁਹਾਨੂੰ ਮਿਲਦੇ ਆ ਅਗਲੀ ਵੀਡੀਓ 'ਚ। ਤੇ ਇਹ ਸਕੂਟਰੀ ਜਾ ਰਹੀ ਹੈ ਜੀ, ਨਵੀਂ ਨਿਕਲੀ ਆ।